ਸਰ ਜੇ ਕਰ ਇਹ ਜਿਹੜਾ ਬੂਟੇ ਵਢੋਏ ਨਾ, ਗਲਤ ਤਰੀਕਾ, ਮਤਲਬ ਕਿ ਗਲਤ ਕਾਰਵਾਈ ਹੋਈ ਹੈ, ਕਿਉਂਕਿ ਵਨ ਵਿਭਾਗ ਵੱਲੋਂ ਵੀ ਇੱਧਰ ਆਉਣਾ ਜਾਣਾ ਘੱਟ ਹੈ।
ਕਿੰਨੇ ਕੁ ਬੂਟੇ ਕਟਾਈ ਹੋਏ ਨੇ?
ਬੂਟੇ ਸਰ ਪੰਦਰਾਂ ਕੁ ਦਸ ਪੰਦਰਾਂ ਬੂਟੇ ਤੇ ਹੈ।
ਕੋਈ ਅ, ਜੰਗਲਾਤ ਵਿਭਾਗ ਦੇ ਕੋਈ ਅਫਸਰ ਜਾਂ ਮੁਲਾਜ਼ਮ ਕੋਈ ਆਏ ਨਹੀਂ ਇੱਧਰ?
ਸਰ ਇਹ ਪਹਿਲਾਂ ਤਾਂ ਨਹੀਂ, ਹੁਣ ਇਹ ਕਟਾਈ ਹੋਣ ਤੋਂ ਬਾਅਦ ਆਏ ਸੀ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ ਲਖਵੀਰ ਸਿੰਘ ਹੈ।
ਇਹ ਲਖਵੀਰ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਅੱਤੇਪੁਰ ਜੀ।
ਇੱਧਰੋਂ ਤੁਸੀਂ ਆ ਜਾ ਰਹੇ ਹੈਗੇ ਹੋ, ਬੂਟੇ ਵੀ ਜਿਹੜੇ ਨੇ ਉਹ ਜੰਗਲ ਦੇ ਵਿੱਚ, ਸਰਕਾਰੀ ਜੰਗਲ ਹੈ ਜਿਹੜਾ, ਖੈਰ ਦੇ ਬੂਟੇ ਜਿਹੜੇ ਕਟਾਈ ਕੀਤੇ ਨੇ, ਕੀ ਕਹਿਣਾ ਚਾਹੋਗੇ?
ਸਰਕਾਰੀ ਸਰਕਾਰੀ। ਸਰ ਜੇ ਕਰ ਇਹ ਜਿਹੜਾ ਬੂਟੇ ਵਢੋਏ ਨਾ, ਗਲਤ ਤਰੀਕਾ, ਮਤਲਬ ਕਿ ਗਲਤ ਕਾਰਵਾਈ ਹੋਈ ਹੈ, ਕਿਉਂਕਿ ਵਨ ਵਿਭਾਗ ਵੱਲੋਂ ਵੀ ਇੱਧਰ ਆਉਣਾ ਜਾਣਾ ਘੱਟ ਹੈ, ਜਾਂ ਇਹ ਬੰਦਾ ਇੱਕ ਰਾਤ ਤੇ ਪੱਕਾ ਡਿਊਟੀ ਹੋਣਾ ਚਾਹੀਦਾ ਹੈ, ਕਿਉਂਕਿ ਇੱਥੋਂ ਤੋਂ ਲੈ ਕੇ ਮਾਧੋਪੁਰ ਤੱਕ ਪੂਰਾ ਇਹ ਅ, ਜੀਪੁਰ ਤੱਕ ਪੂਰਾ ਨਹਿਰ ਦਾ ਮਹਿਕਮਾ ਆ। ਨਹਿਰ ਮਹਿਕਮੇ ਦਾ ਕਮ ਸੇ ਕਮ ਇੱਕ ਬੰਦਾ ਬਾਰਾਂ ਵਜੇ, ਇੱਕ ਵਜੇ, ਚਾਰ ਵਜੇ ਮਤਲਬ ਕਿ ਚੱਕਰ ਮਾਰਨਾ ਚਾਹੀਦਾ। ਹੋਰ ਨਹੀਂ, ਫੋਰੈਸਟ ਫੋਰੈਸਟ ਬਿਲਕੁਲ ਸਰ, ਦੋ ਬੰਦੇ ਨਹੀਂ, ਉਹ ਤਿੰਨ ਹੋਣ, ਤਾਂ ਕਿ ਪਿੰਡ ਦੇ ਲੋਕੀ ਵੀ ਆਉਂਦੇ ਜਾਂਦੇ ਨੇ, ਕੋਈ ਉਹਨਾਂ ਨੂੰ ਮਤਲਬ ਕਿ ਡਰ, ਮਤਲਬ ਕਿ ਸਾਨੂੰ ਵੀ ਕੋਈ ਡਰ ਨਹੀਂ ਹੋਏਗਾ ਤਾਂ ਉਹਨਾਂ ਨੂੰ ਕੋਈ ਡਰ ਨਹੀਂ ਹੋਏਗਾ।
ਫੋਰੈਸਟ ਡਿਪਾਰਟਮੈਂਟ ਦਾ ਵੀ?
ਉਹਨਾਂ ਨੂੰ ਪਤਾ ਪਿੰਡ ਦੇ ਬੰਦੇ ਇਸ ਲਾਗੇ ਪਏ ਘਰ ਨਾ, ਇਹ ਲਾਗੇ ਸਾਰੇ ਘਰ ਨੇ, ਤੇ ਮਤਲਬ ਗਲਤ ਕਾਰਵਾਈ ਹੈ ਜਿਹੜੀ ਹੋਈ ਹੈ।
ਕਿੰਨੇ ਕੁ ਬੂਟੇ ਕਟਾਈ ਹੋਏ ਨੇ?
ਬੂਟੇ ਸਰ ਪੰਦਰਾਂ ਕੁ ਦਸ ਪੰਦਰਾਂ ਬੂਟੇ ਤੇ ਹੈ। ਹੁਣ ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਸਾਹਮਣੇ ਲੱਭਣ ਡਿਆ ਸਭ ਕੁਛ।
ਸਰਕਾਰ ਵੱਲੋਂ ਇਹਨਾਂ ਬੂਟਿਆਂ ਤੇ ਪਾਬੰਦੀ ਲਗਾ ਰੱਖੀ ਹੈ, ਸਿੱਧੀ ਐਫ ਆਈ ਆਰ ਹੈਗੀ ਹੈ।
ਬਿਲਕੁਲ ਬਿਲਕੁਲ ਸਰ, ਹੋਣੀ ਚਾਹੀਦੀ ਕਾਰਵਾਈ।
ਕੋਈ ਅ, ਜੰਗਲਾਤ ਵਿਭਾਗ ਦੇ ਕੋਈ ਅਫਸਰ ਜਾਂ ਮੁਲਾਜ਼ਮ ਕੋਈ ਆਏ ਨਹੀਂ ਇੱਧਰ?
ਸਰ ਇਹ ਪਹਿਲਾਂ ਤਾਂ ਨਹੀਂ, ਹੁਣ ਇਹ ਕਟਾਈ ਹੋਣ ਤੋਂ ਬਾਅਦ ਆਏ ਸੀ।
ਜਦੋਂ ਕਟਾਈ ਹੋਈ ਆ ਉਸ ਦਿਨ ਸਾਰੇ ਇੱਥੇ ਜਿਹੜਾ ਗਾਰਡ ਆ, ਸਾਨੂੰ ਤੇ ਇੰਨਾ ਮਤਲਬ ਨੌਲੇਜ ਹੈ ਨਹੀਂ ਕੌਣ ਕੌਣ ਹੈ, ਕੌਣ ਮੁਲਾਜ਼ਮ ਆ, ਕਿਹਦੇ ਅੰਡਰ ਨੇ ਬੂਟੇ।
ਕੋਈ ਕਾਰਵਾਈ ਹੋਈ ਲੱਗਦੀ ਹੈ?
ਕਾਰਵਾਈ ਸਾਨੂੰ ਨਹੀਂ ਅਜੇ ਤੱਕ ਲੱਗਦਾ ਕੋਈ ਕਾਰਵਾਈ ਹੋਈ ਹੈ।
ਬੰਦੇ ਫੜ ਲਏ ਨੇ?
ਬੰਦੇ ਹੁਣ ਸਾਰਾ ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਸਾਨੂੰ ਪਤਾ ਨਹੀਂ। ਜੇ ਪਿੰਡ ਦੇ ਲੋਕਾਂ ਨੂੰ ਪਤਾ ਹੋਏ ਹਾਂ ਵੀ ਇਹ ਬੰਦੇ ਫੜੋਏ ਨਾ, ਪਤਾ ਲੱਗ ਹੀ ਜਾਂਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਨੇ ਕਾਰਵਾਈ ਹੋਣੀ ਚਾਹੀਦੀ, ਸਖਤ ਕਾਰਵਾਈ ਹੋਣੀ ਚਾਹੀਦੀ, ਦੁਬਾਰਾ ਤੋਂ ਅੱਗੇ ਕਾਰਵਾਈ ਨਹੀਂ ਹੋਏ। ਅਸੀਂ ਇਹ ਮੰਗ ਕਰਨੇ ਬਸ। ਨਾਲ ਜੇ ਮਿਲੀ ਭਗਤ ਹੈ ਤਾਂ ਵੀ ਬੰਦੇ ਵਿੱਚ ਇਨਵੋਲਵ ਜਿਹੜੇ ਆ, ਇਦਾਂ ਕਿਸੇ ਬੰਦੇ ਦੀ ਮਤਲਬ ਕਿ ਕੋਈ ਵਿੱਚ ਜ਼ਰੂਰਤ ਨਹੀਂ ਹੈ ਕਿਸੇ ਬੰਦੇ ਦੀ ਇੱਥੇ ਆ ਕੇ ਮਤਲਬ ਕਿ ਹੱਥ ਪਾਉਣਾ, ਉਹ ਵੀ ਰੋਡ ਦੇ ਕੰਢੇ।
ਜ਼ਰੂਰਤ ਨਹੀਂ ਹੈ, ਸਰ, ਕੀ ਨਾਂ ਜੀ ਆਪਣਾ?
ਠੀਕ ਹੈ, ਮੰਗਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਅੱਤੇ
ਸਰ, ਇਹ ਜੰਗਲਾਤ ਵਿਭਾਗ ਦੇ ਜਿਹੜੇ ਬੂਟੇ ਖੈਰ ਦੇ ਅ, ਬੜੇ ਕੀਮਤੀ ਬੂਟੇ ਹੈਗੇ ਨੇ, ਅ, ਵਣ ਮਾਫੀਆ ਵੱਲੋਂ ਕੱਟੇ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ। ਕਹਿਣਾ ਜੀ, ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਚੋਰੀ ਕੀਤੀ ਦੀ ਹੈ, ਉਹਨਾਂ ਫੜਨਾ ਚਾਹੀਦਾ ਬੰਦੇ ਕਿਤੇ ਥੋੜ੍ਹੀ।
ਕਿੰਨੇ ਕੁ ਬੂਟੇ ਕਟੋਏ ਦੇ ਨੇ?
ਬੂਟੇ ਬਾਰਾਂ ਤੇਰਾਂ ਬੂਟੇ ਹੈ ਹੀ ਨਾ, ਤੁਹਾਡੇ ਸਾਹਮਣੇ ਹੀ ਖਿਲਾਰ ਕੇ ਦਾ ਇੱਥੇ।
ਕੋਈ ਅਧਿਕਾਰੀ ਵਗੈਰਾ, ਅ, ਮੁਲਾਜ਼ਮ ਕੋਈ, ਅ, ਜਿਸ ਤਰ੍ਹਾਂ ਰਾਤ ਹੁੰਦੀ ਹੈ,
ਮੁਲਾਜ਼ਮ ਉਦੋਂ ਹੀ ਆਏ ਨਾ ਜਦੋਂ ਜੋ ਕਟਾਈ ਹੋਈ ਹੈ ਉਦੋਂ ਸਵੇਰੇ। ਉਹ ਵੀ ਪਤਾ ਨਹੀਂ ਫੋਨ ਕੌਣ ਕੀਤਾ ਤੇ ਕੌਣ ਨਹੀਂ ਉਹਨਾਂ ਨੂੰ, ਤੇ ਉਦੋਂ ਹੀ ਆਏ, ਮੁੜ ਵੀ ਲੱਭੇ ਨੀ, ਨਾ ਸ਼ਾਮਾਂ ਤੱਕ ਦੇਖੇ, ਨਾ ਨਾ ਕੋਈ ਬੰਦਾ ਫੜਿਆ ਨਾ।
ਕੀ ਲੱਗਦਾ ਕੋਈ ਕਾਰਵਾਈ ਹੋ ਰਹੀ ਹੈ?
ਪਤਾ ਨਹੀਂ ਹੁਣ ਸਾਨੂੰ ਕੋਈ ਲੱਭਾ ਨਹੀਂ ਬੰਦਾ ਕਾਰਵਾਈ।
ਕੀ ਲੱਗਦਾ ਮਿਲੀ ਭਗਤ ਵੀ ਹੋ ਸਕਦੀ ਹੈ?
ਹੋ ਸਕਦੀ ਹੋਣੀ ਹੈ ਜੀ, ਹੁਣ ਕੀ ਪਤਾ ਹੁਣ ਅਸੀਂ ਹੁਣ ਕੀ ਕਹਿ ਸਕਦੇ ਹੁਣ। ਜਾਂ ਤਾਂ ਬੰਦਾ ਫੜੋਵੇ, ਸਾਨੂੰ ਪਤਾ ਲੱਗੇ ਵੀ ਠੀਕ ਆ। ਅਸੀਂ ਤਾਂ ਇੱਥੇ ਪੈਲੀ ਪੂਲੀ ਦੇ ਬੰਨੇ ਤੇ ਫਿਰਨਾ, ਸਾਡੇ ਤਾਂ ਹਰ ਇੱਕ ਬੰਦਾ ਲੱਭਦਾ, ਠੀਕ ਹੈ ਨੀ? ਅਸੀਂ ਸਵੇਰੇ ਵੀ ਆਉਣਾ, ਸ਼ਾਮੀ ਵੀ ਆਉਣਾ, ਦੁਪਹਿਰੀ ਵੀ ਆਉਣਾ।
ਕੀ ਮੰਗ ਕੀ ਕਰਦੇ ਹੋ?
ਮੰਗ ਠੀਕ ਆ, ਹੁਣ ਬੰਦਾ ਫੜਾਉਣਾ ਚਾਹੀਦਾ, ਮੰਗ ਮੰਗੀ ਆ। ਇਕੱਲੇ ਗਿਆ ਮੈਂ ਵਿਚਾਰਾ ਕੋਈ ਮਾੜਾ ਬੰਦਾ ਫ- ਫੜੋਈ ਜਾਵੇ ਜਾਂ ਕੋਈ ਮਾਸਾ ਬਾਲਣ ਹੀ ਲੀਕ ਤੇ ਕੋਈ ਨਾ ਆਖਣਾ ਖਰਾ ਇਹੋ ਲਈ ਆ ਵੱਢਣ ਵਾਲਾ ਹੋਰ ਤੇ ਤੁਸੀਂ ਵਿਚਾਰਾ ਕੋਈ, ਠੀਕ ਹੈ ਨੀ?
ਸਰ, ਅ, ਅੱਤੇਪੁਰ ਦੇ ਜਿਹੜੇ ਫੋਰੈਸਟ ਡਿਪਾਰਟਮੈਂਟ ਦੇ ਜਿਹੜੇ ਜੰਗਲ ਹੈਗੇ ਨੇ, ਉੱਥੇ ਜਿਹੜੇ ਅ, ਬੇਸ਼ਕੀਮਤੀ ਜਿਹੜੇ ਬੂਟੇ ਨੇ ਖੈਰ ਦੇ, ਉਹ ਕਟਾਈ ਕੀਤੇ ਗਏ ਹੈਗੇ ਨੇ। ਸਰ, ਕੀ ਕਹਿਣਾ ਹੈਗਾ?
ਸਾਡੇ ਕੋਲ ਕੰਪਲੇਂਟ ਰਿਸੀਵ ਹੋਈ ਹੈ। ਇਹਦੇ ਰਿਲੇਟਿਡ ਅਸੀਂ ਅੱਜ ਫੋਰੈਸਟ ਡਿਪਾਰਟਮੈਂਟ ਦੇ ਆਫੀਸਰਸ ਨੂੰ ਬੁਲਾਇਆ ਅਤੇ ਉਹਨਾਂ ਦੇ ਨਾਲ ਸਾਡੀ ਟੀਮ ਜਾਊਗੀ, ਮੌਕੇ 'ਤੇ ਵੈਰੀਫਾਈ ਕਰਾਂਗੇ ਜਾ ਕੇ ਅਤੇ ਫਿਰ ਜਿਹੜੀ ਵੀ ਇਹਦੇ 'ਚ ਲੀਗਲ ਪ੍ਰੋਸੀਡਿੰਗ ਬਣਦੀ ਉਹ ਕੀਤੀ ਜਾਊਗੀ।
ਸਰ, ਅਗਰ ਅ, ਰਾਤ ਨੂੰ ਮੁਲਾਜ਼ਮ ਉੱਥੇ ਦੌਰਾ ਕਰਦੇ ਹੋਣ ਤੇ ਇਹ ਚੀਜ਼ ਦੀ ਨੌਬਤ ਨਹੀਂ ਆ ਸਕਦੀ ਹੈਗੀ।
ਹਾਂਜੀ।
ਕੀ ਲੱਗਦਾ ਕਿ ਇਹ ਇਹਨਾਂ ਦਾ ਦੌਰਾ ਉੱਥੇ ਹੁੰਦਾ ਵਾ?
ਦੇਖੋ, ਫੋਰੈਸਟ ਡਿਪਾਰਟਮੈਂਟ ਦੇ ਆਪਣੇ ਗਾਰਡਸ ਹੈਗੇ ਆ, ਇਹ ਆਪਣੀ ਪੈਟਰੋਲਿੰਗ ਕਰਦੇ ਹੋਣਗੇ। ਸਾਡੇ ਵੱਲੋਂ ਪੀ ਆਰ ਵੀ ਹੈਗੀਆਂ, ਆਪਣੀ ਏਰੀਏ 'ਚ ਪੈਟਰੋਲਿੰਗ ਚੱਲਦੀ ਹੈ, ਪਰ ਇਹ ਜੇ ਜੰਗਲ ਦਾ ਏਰੀਆ, ਉੱਥੇ ਫੋਰੈਸਟ ਵਾਲਿਆਂ ਦੀ ਬਣਦੀ ਹੈ ਉੱਥੇ ਪੈਟਰੋਲਿੰਗ ਵਗੈਰਾ, ਹੋਪਫੁਲੀ ਕਰਦੇ ਹੋਣਗੇ, ਉਹ ਅਸੀਂ ਵੈਰੀਫਾਈ ਕਰਾਂਗੇ।
ਸਰ ਸਰ, ਅਗਰ ਮੁਲਾਜ਼ਮ ਉੱਥੇ ਪੈਟਰੋਲਿੰਗ ਕਰਦੇ ਹੋਣ, ਕੀ ਬੂਟੇ ਕਟਾਈ ਹੋ ਸਕਦੇ ਨੇ?
ਨਹੀਂ, ਮੌਕੇ 'ਤੇ ਜੇ ਉੱਥੇ ਮੁਲਾਜ਼ਮ ਹੋਵੇ ਫਿਰ ਤਾਂ ਬਿਲਕੁਲ ਨਹੀਂ ਹੋ ਸਕਦਾ।
ਲੱਗਦਾ ਨਹੀਂ ਕਿ ਮਿਲੀ ਭਗਤ ਵੀ ਹੋ ਸਕਦੀ ਹੈ?
ਵੈਰੀਫਾਈ ਕਰਾਂਗੇ ਜੀ, ਇਹ ਕੰਪਲੇਂਟ ਤਾਂ ਸਾਡੇ ਕੋਲ ਰਿਸੀਵ ਹੋ ਗਈ ਹੈ, ਇਹਨੂੰ ਅਸੀਂ ਵੈਰੀਫਾਈ ਕਰਾਂਗੇ ਅਤੇ ਫਿਰ ਜੋ ਪ੍ਰੋਸੀਡਿੰਗ ਬਣਦੀ ਹੈ ਜਿਹਦੇ ਵੀ ਖਿਲਾਫ, ਉਹਨੂੰ ਆਪਾਂ ਐਕਸ਼ਨ ਲਵਾਂਗੇ ਉਸ ਦਾ।
ਕੋਈ ਗ੍ਰਿਫਤਾਰੀ ਵਗੈਰਾ ਅਜੇ ਤੱਕ ਕੋਈ ਹੋਈ ਜਾਂ ਐਫ ਆਈ ਆਰ ਹੋਈ?
ਨਹੀਂ, ਇਹਨਾਂ ਦੇ ਡਿਪਾਰਟਮੈਂਟ ਵਾਲੇ ਅੱਜ ਬੁਲਾਏ ਆ ਅਤੇ ਨਾਲ ਸਾਡੀ ਟੀਮ ਜਾ ਕੇ ਮੌਕੇ ਤੋਂ ਵੈਰੀਫਾਈ ਕਰਾਂਗੇ।